ਤੇ ਇਸ ਸਥਾਨ ਦੀ ਜਿਹੜੀ ਮਾਨਤਾ ਹੈ, ਕੋਈ ਵੀ ਸੁੱਖਣਾ ਸੁੱਖੇ ਆ ਕੇ ਸੱਚੇ ਦਿਲੋਂ ਤੇ ਜ਼ਰੂਰ ਪੂਰੀ ਹੁੰਦੀ ਹੈ।
ਪਹਿਲੀਆਂ ਦੇ ਵਿੱਚ ਸਾਨੂੰ ਜਿਵੇਂ ਬਜ਼ੁਰਗ ਦੱਸਦੇ ਸੀ, ਸਾਡੇ ਇੱਕ ਇਹ ਦਰਵਾਜ਼ਾ ਹੀ ਹੁੰਦਾ ਸੀਗਾ। ਇਹ ਦਰਵਾਜ਼ੇ ਦੇ ਵਿੱਚ ਅੰਦਰੋਂ ਜੇ ਕੋਈ ਬਾਹਰ ਨੂੰ ਜਾਂਦਾ ਸੀਗਾ ਚੋਰੀ ਕਰਕੇ ਜਾਂ ਕਿਸੇ ਵੀ ਕੋਈ ਇਹੋ ਜਿਹੀ ਘਟਨਾ ਕਰਕੇ, ਉਹਨੂੰ ਦਰਵਾਜ਼ੇ ਦੇ ਇੱਥੋਂ ਮਤਲਬ ਬਾਹਰ ਨਹੀਂ ਸੀ ਨਿਕਲ ਸਕਦਾ, ਉਹਨੂੰ ਦਿਖਣੋਂ ਬੰਦ ਹੁੰਦਾ। ਉਸ ਨੂੰ ਮੁੱਖ ਰੱਖਦਿਆਂ ਸਾਡੇ ਪਿੰਡ ਦੇ ਨੇ ਹੌਲੀ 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 ਜੀ ਉਪਰਾਲਾ ਕਰਕੇ ਇੱਥੇ ਅਖੰਡ ਪਾਠ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਦੇ ਕੁੱਲ ਦੇ ਵਿੱਚੋਂ 11ਵੀਂ ਗੱਦੀ ਹੈ। ਇਹਨਾਂ ਦੇ ਕਲਾਧਾਰੀ ਦਾਦਾ ਜੀ ਜਿਹੜੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੇ ਫੌਜ ਦੇ ਵਿੱਚ ਸੀਗੇ।
ਪਿੰਡ ਮਹਿਮੂਦਪੁਰਾ ਵਿੱਚ ਖੜ੍ਹੇ ਹਾਂ, ਜਿੱਥੇ ਕਿ ਦਮਦਮਾ ਸਥਾਨ ਬਣਿਆ ਹੋਇਆ ਬਾਬਾ ਸਾਹਿਬ ਸਿੰਘ ਜੀ ਬੇਦੀ ਜੀ ਦਾ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ 11ਵੀਂ ਕੁੱਲ ਵਿੱਚੋਂ ਹੋਏ ਨੇ। ਤੇ ਇਸ ਸਥਾਨ ਦੀ ਜਿਹੜੀ ਮਾਨਤਾ ਹੈ, ਕੋਈ ਵੀ ਸੁੱਖਣਾ ਸੁੱਖੇ ਆ ਕੇ ਸੱਚੇ ਦਿਲੋਂ ਤੇ ਜ਼ਰੂਰ ਪੂਰੀ ਹੁੰਦੀ ਹੈ। ਤਾਂ ਸਾਡੇ ਨਾਲ ਪਿੰਡ ਦੇ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰ੍ਹਾਂ ਜਿਹੜੀ ਬਾਬਾ ਜੀ ਦੀ ਉਸਤਤ ਕਰਦੇ ਨੇ ਤੇ ਕਿਸ ਤਰ੍ਹਾਂ ਜਿਹੜੇ ਬਾਬਾ ਜੀ ਨੇ ਇੱਥੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿੰਨੀ ਕੁ ਜਾਣਕਾਰੀ ਆ ਸਾਡੇ ਪਿੰਡ ਦੀ ਬਚਪਨ ਤੋਂ ਲੈ ਕੇ ਜੀ ਹੁਣ ਤੱਕ, ਪਹਿਲਾਂ ਇੱਕ ਥੜਾ ਸਾਹਿਬ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਸਾਡੇ ਪਿੰਡ ਦੇ ਨੇ ਉਪਰਾਲਾ ਹੌਲੀ ਹੌਲੀ ਜਿਵੇਂ ਮੰਨਣ ਲੱਗ ਗਏ। ਕੁਛ ਇਹੋ ਜਿਹੀਆਂ ਘਟਨਾ ਸਾਡੇ ਪਿੰਡ ਦੇ ਵਿੱਚ ਹੋਈਆਂ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡ ਨੇ ਇਕੱਤਰ ਹੋ ਕੇ ਇਹੀ ਕੀਤਾ ਉਪਰਾਲਾ ਕਿ ਇੱਥੇ ਅਖੰਡ ਪਾਠ ਕਰਾਏ ਜਾਣ, ਤਾਂ ਕਿ ਇੱਥੋਂ ਪਤਾ ਲੱਗੇ ਕਿ ਇੱਥੇ ਕੀ ਮਾਨਤਾ ਹੈਗੀ ਆ। ਪਹਿਲੀਆਂ ਦੇ ਵਿੱਚ ਸਾਨੂੰ ਜਿਵੇਂ ਬਜ਼ੁਰਗ ਦੱਸਦੇ ਸੀ, ਸਾਡੇ ਇੱਕ ਇਹ ਦਰਵਾਜ਼ਾ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਇਹ ਦਰਵਾਜ਼ੇ ਦੇ ਵਿੱਚ ਅੰਦਰੋਂ ਜੇ ਕੋਈ ਬਾਹਰ ਨੂੰ ਜਾਂਦਾ ਸੀਗਾ ਚੋਰੀ ਕਰਕੇ ਜਾਂ ਕਿਸੇ ਵੀ ਕੋਈ ਇਹੋ ਜਿਹੀ ਘਟਨਾ ਕਰਕੇ, ਉਹਨੂੰ ਦਰਵਾਜ਼ੇ ਦੇ ਇੱਥੋਂ ਮਤਲਬ ਬਾਹਰ ਨਹੀਂ ਸੀ ਨਿਕਲ ਸਕਦਾ, ਉਹਨੂੰ ਦਿਖਣੋਂ ਬੰਦ ਹੁੰਦਾ। ਉਸ ਨੂੰ ਮੁੱਖ ਰੱਖਦਿਆਂ ਸਾਡੇ ਪਿੰਡ ਦੇ ਨੇ ਹੌਲੀ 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 ਜੀ ਉਪਰਾਲਾ ਕਰਕੇ ਇੱਥੇ ਅਖੰਡ ਪਾਠ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਇਸ ਤਰ੍ਹਾਂ ਬਿਲਡਿੰਗ ਬਣਾ ਲਈ ਹੈ। ਔਰ ਜਦੋਂ ਵੀ ਇਹ ਬਿਲਡਿੰਗ ਬਣ ਗਈ, ਸੰਗਤ ਦੇ ਉਤਸ਼ਾਹ ਨਾਲ ਕਿਸੇ ਨੇ ਲੱਖ ਦਿੱਤੇ, ਕਿਸੇ ਨੇ 2 ਲੱਖ, ਬਹੁਤ ਹੀ ਭੇਟਾ ਆਈ। ਔਰ ਤੁਹਾਡੇ ਸਾਹਮਣੇ ਇਹ ਹੁਣ ਬਿਲਡਿੰਗ ਦੇਖੀ ਜਾ ਸਕਦੀ ਹੈ ਵੀ ਕਿਸ ਤਰ੍ਹਾਂ ਤਿਆਰ ਹੋਈ ਹੈ। ਉਹ ਕੁਛ ਘਟਨਾ ਹੋਣ ਦੇ ਬਾਵਜੂਦ ਵੀ ਸਾਡੇ ਕੀ ਆ, ਪਿੰਡ ਦੇ ਨੌਜਵਾਨਾਂ ਨੇ, ਸਾਡੇ ਇਸ ਪਿੰਡ ਦੀ ਸੰਗਤ ਨੇ ਉਦੋਂ ਤੋਂ ਵੱਧ ਕਰਾਉਣੇ ਸ਼ੁਰੂ ਕੀਤੇ, ਜਦ ਕਿ ਸਾਡੇ ਪਿੰਡ ਦੇ ਵਿੱਚ ਕਈ ਦੁਖਦਾਈ ਘਟਨਾ ਹੋਈਆਂ। ਉਸ ਤੋਂ ਸਾਡੇ ਪਿੰਡ ਦੇ ਵਿੱਚ ਬਹੁਤ ਸੁਖਾਵਾਂ ਮਾਹੌਲ ਹੋ ਗਿਆ। ਹੁਣ ਹਰ ਸਾਲ ਦੇ ਵਿੱਚ ਨਵਾਂ ਸਾਲ, ਜਿਵੇਂ 31, 30, 31 ਪਹਿਲੀ ਨੂੰ ਜਨਵਰੀ ਨੂੰ ਇੱਥੇ ਦਰਸ਼ਨ ਕਰਨ ਵਾਲੇ ਆ ਕਿ ਸਾਡੇ ਪਿੰਡ ਦੇ ਉਤਸ਼ਾਹ ਨੌਜਵਾਨ ਔਰ ਸੰਗਤਾਂ ਦੇ ਨਾਲ ਕਿਸ ਤਰ੍ਹਾਂ ਨਵਾਂ ਸਾਲ ਮਨਾਇਆ ਜਾਂਦਾ। ਉਸ ਨਵਾਂ ਸਾਲ ਮਨਾਉਣ ਦੇ ਨਾਲ ਹੀ ਸਾਡੇ ਪਿੰਡ ਦੇ ਵਿੱਚ ਸੁੱਖ ਦਾ ਸਾਹ ਕੁਛ ਆਇਆ।
ਬਾਬਾ ਸਾਹਿਬ ਸਿੰਘ ਜੀ ਇੱਥੇ ਕਦੋਂ ਆਏ ਤੇ ਯਾਨੀ ਕਿ ਉਸ ਤੋਂ ਬਾਅਦ ਇੱਥੇ ਪਿੰਡ ਦੇ ਵਾਲਿਆਂ ਦਾ ਮੀਨਸ ਕਿਵੇਂ ਉਹਨਾਂ ਵੱਲ ਵਿਸ਼ਵਾਸ ਬਣਿਆ ਤੇ ਫਿਰ ਉਹਨਾਂ ਨੂੰ ਜ਼ਿਆਦਾ ਪੂਜਣ ਲੱਗ ਗਏ?
ਸਾਡੇ ਪਿੰਡ ਦੇ ਵਿੱਚ ਜੇ ਅਸੀਂ ਉਸ ਪਾਸੇ ਨੂੰ ਜਾਈਏ, ਸਾਨੂੰ ਕਿਸੇ ਨੂੰ ਵੀ ਅੱਜ ਤੱਕ ਕੋਈ ਨਹੀਂ ਦੱਸਦਾ। ਜਿਹਨੂੰ ਇਤਿਹਾਸ ਪੜ੍ਹਿਆ ਹੋਊਗਾ ਉਹੀ ਦੱਸ ਦਊ ਵੀ ਕਿਹੜੇ ਸੰਨ ਤੋਂ ਸਨ। ਅਸੀਂ ਤਾਂ ਓਨੇ ਪੜ੍ਹੇ ਲਿਖਿਆਂ ਦੇ ਵਿੱਚ ਹੈ ਨਹੀਂ।
ਪਰ ਸਾਨੂੰ ਇੰਨਾ ਕੁ ਪਤਾ ਹੈ ਕਿ ਸਾਡੇ ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ ਕਿ ਸਾਡੇ ਪਿੰਡ ਦੇ ਵਿੱਚ ਬਾਬਾ ਸਾਹਿਬ ਸਿੰਘ ਦੀ ਜਿਹੜੀ ਇਹ ਜਗ੍ਹਾ ਬਣੀ ਹੈ।
ਬਾਬਾ ਸਾਹਿਬ ਜੀ ਬਾਰੇ ਦੱਸੋਗੇ ਵੀ ਉਹਨਾਂ ਦਾ ਮੀਨਸ ਜਨਮ ਕਿੱਥੇ ਹੋਇਆ ਜਾਂ ਕਿਹਨਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਕੁਲ ਦੇ ਵਿੱਚੋਂ ਹੈਗੇ ਨੇ।
ਜੀ ਗੁਰੂ ਨਾਨਕ ਦੇਵ ਜੀ ਦੇ ਕੁੱਲ ਦੇ ਵਿੱਚੋਂ 11ਵੀਂ ਗੱਦੀ ਹੈ। ਇਹਨਾਂ ਦੇ ਕਲਾਧਾਰੀ ਦਾਦਾ ਜੀ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਫੌਜ ਦੇ ਵਿੱਚ ਸੀਗੇ। ਹੁਣ ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸੀ, ਇਹਨਾਂ ਦੇ ਘਰ ਕੋਈ ਬੇਟੇ ਦੇ ਔਲਾਦ ਨਹੀਂ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਹੀ, ਜਿਵੇਂ ਮਹਾਰਾਜ ਜਾਣੀ ਜਾਣ ਨੇ, ਉਹਨਾਂ ਨੂੰ ਸੱਦ ਕੇ ਕਿਹਾ ਵੀ ਭਾਈ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦੇ ਜੀ ਕੁਛ ਨਹੀਂ ਚਾਹੀਦਾ, ਵੀ ਇਸ ਤਰ੍ਹਾਂ ਭੁਜੰਗੀ ਦੀ ਦਾਤ ਚਾਹੀਦੀ ਹੈ। ਤਾਂ ਉਹਨਾਂ ਨੇ ਕਿਹਾ ਠੀਕ ਆ, ਤੁਹਾਡੇ ਘਰ ਦੇ ਪੋਤਰਾ ਹੋਊਗਾ ਜਿਹੜਾ ਕਿ ਜ਼ੁਲਮਾਂ ਦਾ ਟਾਕਰਾ ਕਰੂਗਾ, ਦੁਸ਼ਮਣਾਂ ਦੇ ਸਿਰ ਭੰਨੂਗਾ। ਉਹਨਾਂ ਦਾ ਨਾਮ ਰੱਖਿਆ ਬਾਬਾ ਸਾਹਿਬ ਸਿੰਘ।
ਅੱਛਾ ਜੀ।
ਸਾਹਿਬ ਸਿੰਘ ਬੇਦੀ ਜਦੋਂ ਵੀ ਜਨਮ ਲਿਆ, ਇਹਨਾਂ ਦਾ ਜਨਮ ਹੋਇਆ ਊਨਾ ਸਾਹਿਬ ਦੇ ਵਿੱਚ, ਜਿੰਨੀ ਕੁ ਸਾਨੂੰ ਇੰਨੀ ਕੁ ਜਾਣਕਾਰੀ ਹੈ। ਉਸ ਤੋਂ ਬਾਅਦ ਇਹ ਸ਼ਾਸਤਰ ਵਿੱਦਿਆ, ਘੋੜ ਵਿੱਦਿਆ, ਜਿੰਨਾ ਵੀ ਵਿੱਦਿਆ, ਸਭ ਤੋਂ ਜ਼ਿਆਦਾ ਭਗਤੀ ਇਹਨਾਂ ਦੀ ਬਹੁਤ ਜ਼ਿਆਦਾ ਹੈਗੀ। ਭਗਤੀ ਹੋਣ ਦੇ ਕਾਰਨ ਹੀ ਫਿਰ ਇਹਨਾਂ ਨੇ ਹੀ ਜਦੋਂ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜਦੋਂ ਕਾਇਮ ਹੋਇਆ, ਇਹਨਾਂ ਦੇ ਪਿਤਾ ਨੇ ਹੀ ਪਹਿਲੇ ਸਿੱਖ ਬਣੇ ਨੇ। ਮਿਸਲਾਂ ਸਾਰੀਆਂ ਨੇ ਦੇਖਿਆ ਵੀ ਇਹਨਾਂ ਦੇ ਫਾਦਰ, ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਡੈਥ ਹੋ ਗਈ ਹੈ ਤੇ ਇਹਨਾਂ ਤੇ ਹੁਣ ਕਬਜ਼ਾ ਕੀਤਾ ਜਾਊਗਾ। ਇਹਨਾਂ ਦੀ ਮਾਤਾ, ਕੋਈ ਵੀ ਇਨਸਾਨ ਹੈਗਾ, ਛੋਟਾ ਬੱਚਾ ਹੋਣ ਦੇ ਚੰਗੀ ਨਾ ਤੇ ਮਾਤਾ ਤਾਂ ਘਬਰਾਊਗੀ। ਉਹਨਾਂ ਨੂੰ ਮੁਲਾਕਾਤ ਕੀਤੀ। ਜਦੋਂ ਭੋਗ ਪੈਣਾ ਸੀ ਉਸ ਟਾਈਮ ਤੇ ਬਾਬਾ ਸਾਹਿਬ ਸਿੰਘ ਜੀ ਭੋਗ ਦੇ ਵਿੱਚ ਹਾਜ਼ਰ ਹੋਏ। ਫਿਰ ਸਾਰੀਆਂ ਮਿਸਲਾਂ ਨੇ ਉੱਥੇ ਸਵਾਲ ਕੀਤੇ ਜੀ ਇਹਦਾ ਵਾਰਸ ਕੌਣ? ਫਿਰ ਇੱਥੇ ਕਿਸੇ ਨੇ ਜਦੋਂ ਜਵਾਬ ਨਾ ਦਿੱਤਾ, ਫਿਰ ਬਾਬਾ ਸਾਹਿਬ ਸਿੰਘ ਜੀ ਉੱਠ ਕੇ ਬੋਲੇ ਕਿ ਇਹਦਾ ਜਿਹੜਾ ਵਾਰਸ ਹੋਊਗਾ ਇਹ ਰਣਜੀਤ ਸਿੰਘ ਹੀ ਹੋਊਗਾ। ਉਹ ਕਹਿੰਦੇ ਜੀ ਇਹ ਬਚਪਨ ਆ, ਛੋਟੀ ਉਮਰ ਆ, ਇਹ ਰਾਜ ਕਿਵੇਂ ਸਾੜੂ, ਛੋਟਿਆਂ ਤੋਂ ਵੱਡੇ ਹੋਣਗੇ, ਇਹੀ ਰਾਜ ਸੰਭਾਲ ਲੈਣਗੇ। ਉਹਨਾਂ ਦੇ ਮੂਹਰੇ ਕਿਸੇ ਦੀ ਇੰਨੀ ਤਾਕਤ ਨਹੀਂ ਸੀ ਕਿ ਉਹਨਾਂ ਨੂੰ ਕੋਈ ਜਵਾਬ ਦੇਵੇ। ਫਿਰ ਇਹਨਾਂ ਨੇ ਹੀ ਮਤਲਬ ਬਚਪਨ ਤੋਂ ਲੈ ਕੇ ਇਹਨਾਂ ਨੂੰ ਸ਼ਾਸਤਰ ਵਿੱਦਿਆ, ਪਾਲਣਾ ਪੋਸ਼ਣਾ ਜੋ ਵੀ ਕੀਤਾ, ਰਾਜ ਗੱਦੀ punjab ਦਾ ਵਾਰਸ ਫਿਰ ਮਹਾਰਾਜਾ ਰਣਜੀਤ ਸਿੰਘ ਬਣੇ। ਬਾਹਰੋਂ ਵੀ ਸਾਡੇ ਜਿਵੇਂ ਬਾਹਰਲੇ ਇੰਡੀਆ, ਬਾਹਰੋਂ ਵੀ ਇੱਥੇ ਆਲੇ ਦੁਆਲੇ ਦੇ ਜਿੱਥੇ ਜਿੱਥੇ ਜਿਸ ਨੂੰ ਪਤਾ ਲੱਗਿਆ। ਇੱਥੇ ਤਾਂ ਚਲੋ ਪਿੰਡ ਹੈ, ਇੱਕ ਛੋਟਾ ਪਿੰਡ ਆ, ਨਗਰ ਆ। ਇਹ ਜਿਹੜੀ ਮਾਨਤਾ ਤੁਹਾਨੂੰ ਪਤਾ ਲੱਗੂ ਊਨਾ ਸਾਹਿਬ ਦੇ ਵਿੱਚ ਜਾ ਕੇ, ਜਿੱਥੇ ਇਹਨਾਂ ਦਾ ਜਨਮ ਸਥਾਨ ਆ।
ਅੱਛਾ ਜੀ।
ਉੱਥੇ ਤਾਂ ਸੰਗਤ ਪਤਾ ਨਹੀਂ ਕਿੰਨੀ ਕੁ ਆਉਂਦੀ ਆ, ਕਿੰਨੀ ਨਹੀਂ ਆਉਂਦੀ ਆ। 28, 29 ਮਾਰਚ ਨੂੰ ਰੈਣ ਸਬਾਈ ਕੀਰਤਨ ਊਨਾ ਸਾਹਿਬ ਦੇ ਵਿੱਚ ਹੁੰਦਾ, 28 ਰਾਤ ਤੋਂ 29 ਸਵੇਰ 8 ਵਜੇ ਤੱਕ।
28 ਰਾਤ ਤੋਂ 29 ਦਿਨ।
ਠੀਕ ਹੈ
ਉਸ ਟਾਈਮ ਤੇ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਵਿੱਚ ਹੀ ਲਾ ਲਓ ਸੰਗਤਾਂ ਉੱਥੇ ਹੁੰਦੀਆਂ। ਪੂਰਾ punjab ਕੀ ਬਾਹਰਲੇ ਸੂਬਿਆਂ ਦੇ ਵਿੱਚ ਵੀ ਜਗ੍ਹਾ ਉੱਥੇ ਆਉਂਦੀ ਹੈ। ਦਾਸ ਹੋਣੀ ਉੱਥੇ ਜਾ ਕੇ 28 ਨੂੰ ਜਾਂਦੇ ਆ, 29 ਨੂੰ ਉੱਥੋਂ ਵਾਪਸ ਆਉਂਦੇ ਆ।
ਦੇਖੋ ਜੀ, ਜਨਮ ਮਰਨ ਇਹਨਾਂ ਨਾਲ ਹੀ ਆ ਜੇ ਮੰਨਿਆ ਜਾਵੇ ਬਾਬਾ ਸਾਹਿਬ ਸਿੰਘ ਬੇਦੀ ਨਾਲ।
ਹੂੰ
ਕਿਉਂ ਜਦੋਂ ਜਿਵੇਂ ਸਾਡੇ ਵੱਡਿਆਂ ਨੇ, ਵੱਡੇ ਬਜ਼ੁਰਗਾਂ ਨੇ ਦੱਸਿਆ ਵੀ ਡੋਲਾ ਇੱਥੋਂ ਹੀ ਚੜ੍ਹਦਾ ਅਤੇ ਇੱਥੇ ਹੀ ਉਤਰਦਾ।
ਹੂੰ
ਕਈਆਂ ਨਾਲ ਇਤਫਾਕ ਕਹਿ ਲਓ, ਕਈਆਂ ਨਾਲ ਬਾਕੀ ਇਹੋ ਜਿਹੇ ਹੋਏ ਨੇ ਵੀ ਜਿਨ੍ਹਾਂ ਨੇ ਇੱਥੇ ਆ ਕੇ ਡੋਲਾ ਨਹੀਂ ਉਤਰਿਆ ਅਤੇ ਉਹਨਾਂ ਦੇ ਸੰਤਾਨ ਵੀ ਨਹੀਂ ਹੋਈ।
ਅੱਛਾ ਜੀ।
ਇਸ ਤੱਕ ਵੀ ਅਸੀਂ ਪਿੰਡ 'ਚ ਦੇਖਿਆ ਵੀ ਜੇ ਅਸੀਂ ਜਨਮ ਲਿਆ ਤਾਂ ਇਹਨਾਂ ਦੀ ਬਦੌਲਤ ਨਾਲ ਹੀ ਲਿਆ।
ਹੂੰ
ਇਸ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਇਹ ਗੱਲ ਵੀ ਜੇ ਇਸ ਨਗਰ 'ਚ ਅਸੀਂ ਜਨਮ ਲਿਆ ਤਾਂ ਬਾਬਾ ਸਾਹਿਬ ਸਿੰਘ ਬੇਦੀ ਦੀ ਬਦੌਲਤ ਹੀ ਲਿਆ। ਜੋ ਵੀ ਆ ਅਸੀਂ ਨਗਰ ਪੂਰਾ ਬਾਬਾ ਸਾਹਿਬ ਸਿੰਘ, ਚਲੋ ਗੁਰੂ ਗ੍ਰੰਥ ਸਾਹਿਬ ਮੰਨਣ ਉਹ ਸਰਬੋਤਮ ਨੇ ਗੁਰੂ ਗ੍ਰੰਥ ਸਾਹਿਬ ਜੀ।
ਹੂੰ
ਅੱਜ ਪੱਖਪਾਤ ਬਹੁਤ ਚੱਲਦਾ ਵੀ ਆਹ ਨਹੀਂ ਮੰਨਣਾ, ਆਹ ਨਹੀਂ ਮੰਨਣਾ, ਪਰ ਸਾਡੇ ਨਗਰ 'ਚ ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ
ਜੋ ਇਹਨਾਂ ਨੂੰ ਮੰਨਦਾ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ। ਯਾਨੀ ਕਿ 1801 ਦੇ ਲਗਭਗ ਬਾਬਾ ਸਾਹਿਬ ਸਿੰਘ ਜੀ ਬੇਦੀ, ਜਿੰਨਾ ਕੁ ਮੈਂ ਇਤਿਹਾਸ ਪੜ੍ਹਿਆ, ਬਾਬਾ ਸਾਹਿਬ ਸਿੰਘ ਬੇਦੀ ਮਨਸੂਰਾਂ ਆਏ ਸੀ।
ਹੂੰ
ਮਨਸੂਰਾਂ ਦੇ ਨਗਰ ਦੇ ਵਿੱਚ ਆਲੇ ਦੁਆਲੇ ਪਿੰਡਾਂ 'ਚ ਫੇਰਾ ਪਾਇਆ। ਉਹ ਪਿੰਡਾਂ 'ਚ ਫੇਰਾ ਪਾਉਂਦੇ ਸਾਡੇ ਪਿੰਡ ਦੇ ਵਸਨੀਕ ਲੋਕਾਂ ਨੇ ਫਰਿਆਦ ਕੀਤੀ ਵੀ ਆਲੇ ਦੁਆਲੇ ਦਾ ਨਗਰ ਸਾਨੂੰ ਵਸਣ ਨਹੀਂ ਦਿੰਦਾ।
ਹੂੰ
ਤਾਂ ਉਸ ਸਮੇਂ ਇਸ ਦਰਵਾਜ਼ੇ ਦੇ ਅੰਦਰ ਜੋ ਵੀ ਲੁੱਟ ਖੋਹ ਦੀ ਵਾਰਦਾਤ ਉਸ ਸਮਿਆਂ 'ਚ ਚੱਲਦੀ ਸੀ, ਜੋ ਕਰਕੇ ਜਾਂਦਾ ਸੀ ਇਸ ਦਰਵਾਜ਼ੇ ਤੋਂ ਅੰਨ੍ਹਾ ਹੋ ਜਾਂਦਾ ਸੀ।
ਅੱਛਾ ਜੀ। ਹੂੰ ਤੇ ਜਿਵੇਂ ਦੱਸਿਆ ਬਾਬਾ ਜੀ ਨੇ ਦੱਸਿਆ ਵੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਬਣਾਉਣ ਵਾਲੇ ਇਹੀ ਸੀਗੇ।
ਦੇਖੋ ਜੀ, 13 ਮਿਸਲਾਂ ਅਲੱਗ-ਅਲੱਗ ਹੋ ਗਈਆਂ ਸੀ ਅਤੇ ਉਹ 13 ਮਿਸਲਾਂ ਅਲੱਗ-ਅਲੱਗ ਹੋਣ ਨਾਲ ਹਰੇਕ ਮਿਸਲ ਆਪਦਾ ਰਾਜ ਕਾਇਮ ਕਰਨਾ ਚਾਹੁੰਦੀ ਸੀ ਮਹਾਂ ਸਿੰਘ ਦੀ ਡੈਥ ਤੋਂ ਬਾਅਦ।
ਹੂੰ ਹੂੰ
ਅਤੇ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਨੇ ਉਹਨਾਂ ਨੂੰ ਬਾਬਾ ਸਾਹਿਬ ਸਿੰਘ ਬੇਦੀ ਨੂੰ ਉਹਨੇ ਜਾ ਕੇ ਫਰਿਆਦ ਕੀਤੀ ਵੀ ਮੇਰਾ ਫਰਜ਼ੰਦ ਛੋਟਾ ਵਾ, ਇਹਦੀ ਰੱਖਿਆ ਕੀਤੀ ਜਾਵੇ।
ਹੂੰ
ਬਾਬਾ ਸਾਹਿਬ ਸਿੰਘ ਜੀ ਬੇਦੀ ਜਿਨ੍ਹਾਂ ਨੂੰ ਸਭ ਜਾਣੀ ਜਾਣ ਸੀ, ਉਹਨਾਂ ਨੇ ਉਹਨਾਂ ਨੂੰ ਬਚਨ ਕੀਤੇ ਵੀ ਛੋਟਾ ਨਹੀਂ ਹੈ, ਇਹਨਾਂ ਨੇ ਰਾਜ ਭਾਗ ਕਰਨਾ ਹੈ।
ਹੂੰ
ਛੋਟਾ ਦਾ ਮਤਲਬ ਉਹ ਛੋਟਾ ਨਹੀਂ ਹੈ, ਇਹਨਾਂ ਨੇ ਰਾਜ ਭਾਗ ਕਰਨਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ 13 ਮਿਸਲਾਂ ਸੱਦ ਕੇ ਉਸ ਸਮੇਂ ਉਹਨਾਂ ਦੀ ਹਰੇਕ ਮਿਸਲ ਦਾ ਅਲੱਗ, ਚਾਹੇ ਕੜਾ ਕਹਿ ਲਓ ਚਾਹੇ ਸਿੰਬਲ ਕਹਿ ਲਓ, ਉਹ ਸੀ। ਅਤੇ ਉਸ ਨੂੰ ਸੁਨਿਆਰੇ ਤੋਂ ਉਸ ਟਾਈਮ ਮੌਕੇ 'ਤੇ ਸੱਦ ਕੇ ਉਹ ਬਣਾ ਕੇ ਢਾਲਾ ਕੇ ਇੱਕ ਕੜਾ ਬਣਾਇਆ ਗਿਆ ਅਤੇ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਪਵਾਇਆ ਗਿਆ ਛੋਟੀ ਉਮਰ ਦੇ ਵਿੱਚ।
ਹੂੰ ਹੋਏਗਾ।
ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਤਿਲਕ ਕੀਤਾ ਅਤੇ ਸਿੱਖ ਰਾਜ ਦੇ ਉਸਰੀਏ ਦੇ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਵੀ ਸਿੱਖ ਰਾਜ ਕਾਇਮ ਕਰਨ ਵਾਲੇ ਬਾਬਾ ਸਾਹਿਬ ਸਿੰਘ ਬੇਦੀ ਸਨ।
ਤੇ ਜੇਕਰ ਅੱਜ ਦੇ ਟਾਈਮ 'ਤੇ ਜੇ ਕਿਸੇ ਨੇ ਆ ਕੇ ਇੱਥੇ ਸੁੱਖਣਾ ਸੁੱਖਣੀ ਹੋਵੇ, ਉਹਦਾ ਕੋਈ ਅਲੱਗ ਤਰੀਕਾ ਜਾਂ ਵੀ?
ਕੋਈ ਤਰੀਕਾ ਨਹੀਂ ਹੈਗਾ, ਕੋਈ ਜਾਤ ਪਾਤ ਨਹੀਂ, ਸ਼ਰਧਾ ਨਾਲ ਆਵੇ, ਜੋ ਮੰਗੀਆਂ ਮੁਰਾਦਾਂ ਪਾਵੇ।
ਹੂੰ ਹੂੰ।